ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਦੁੱਧ ਵਾਲਾ ਮਿੱਠਾ ਦਲੀਆ। ਆਪਾਂ ਡੱਬੇ ਹੀ ਰੱਖ ਲਏ ਕੋਲੇ। ਦਲੀਏ ਦਾ, ਸ਼ੱਕਰ ਦਾ ਦੋ ਕਟੋਰੀਆਂ ਆ, ਪਾਣੀ ਨਾਪ ਕੇ ਆਪਾਂ ਬਾਉਲ 'ਚ ਕੋਲੇ ਰੱਖ ਲਿਆ। ਹੁਣ ਆਪਾਂ ਇੱਕ ਕਟੋਰੀ ਦੇ ਵਿੱਚ ਪਾਵਾਂਗੇ ਦਲੀਆ। ਦਲੀਆ ਇੱਕ ਕਟੋਰੀ ਵੈਸੇ ਬਹੁਤ ਆ, ਫੁੱਲ ਕੇ ਇਹਨੇ ਕਾਫੀ ਹੋ ਜਾਣਾ ਵਾ। ਥੋੜਾ ਜਿਹਾ ਦਲੀਆ ਥੱਲੇ ਡੁੱਲ ਗਿਆ ਸੀ, ਚਲੋ ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਸਾਫ਼ ਕਰ ਲਵਾਂਗੇ। ਹਾਫ ਕਟੋਰੀ ਆਪਾਂ ਲਵਾਂਗੇ ਸ਼ੱਕਰ ਦੀ। ਹਾਫ ਕਟੋਰੀ ਵੈਸੇ ਬਹੁਤ ਆਪਣੇ ਲਈ ਦਲੀਏ ਦੇ ਅਕੋਰਡਿੰਗ। ਜੇ ਘੱਟ ਵੀ ਲੱਗਾ ਮਿੱਠਾ ਨਾ, ਆਪਾਂ ਦੁਬਾਰਾ ਹੋਰ ਪਾ ਲਵਾਂਗੇ। ਆ ਪਾਣੀ ਜਿਹੜਾ ਆਪਾਂ ਦਲੀਏ 'ਚ ਯੂਜ਼ ਕਰਨਾ ਵਾ। ਕੁੱਕਰ ਨੂੰ ਆਪਾਂ ਧੋ ਕੇ ਪਹਿਲਾਂ ਹੀ ਰੱਖ ਦਿੱਤਾ ਸੀਗਾ। ਇਹਦੀ ਥੋੜ੍ਹੀ ਜਿਹੀ ਆਪਾਂ ਵੇਟ ਕਰਾਂਗੇ ਡਰਾਈ ਹੋਣ ਦੇ ਲਈ। ਦਲੀਏ ਨੂੰ ਆਪਾਂ ਡਰਾਈ ਰੋਸਟ ਕਰਾਂਗੇ ਬਿਨਾਂ ਘਿਓ ਤੋਂ। ਸ਼ੱਕਰ ਆਪਾਂ ਐਂਡ ਤੇ ਯੂਜ਼ ਕਰਨੀ ਹੈ ਜਦੋਂ ਦੁੱਧ ਪਾ ਲਵਾਂਗੇ। ਤੇ ਫਿਰ ਆਪਾਂ ਹੁਣ ਕੁੱਕਰ ਨੂੰ ਚੈੱਕ ਕਰ ਲਈਏ। ਕੁੱਕਰ ਆਪਣਾ ਗਿਆ ਬਿਲਕੁਲ ਸੁੱਕ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਲੀਆ। ਦਲੀਆ ਪਾ ਕੇ ਇਹਨੂੰ ਕੰਟੀਨਿਊ ਹਿਲਾਉਂਦੇ ਰਵਾਂਗੇ। ਤੇ ਥੋੜਾ ਜਿਹਾ ਦਲੀਆ ਕਟੋਰੀ ਦੇ ਵਿੱਚ ਜੰਮਿਆ ਰਹਿ ਗਿਆ ਸੀ, ਆਪਾਂ ਉਹ ਵੀ ਹੱਥ ਦੇ ਨਾਲ ਸਾਫ਼ ਕਰ ਲਈਏ। ਕੋਈ ਵੀ ਚੀਜ਼ ਆਪਾਂ ਵੇਸਟ ਨਹੀਂ ਹੋਣ ਦੇਣੀ ਹੁੰਦੀਗੀ। ਲਓ ਜੀ, ਹੁਣ ਆਪਾਂ ਦਲੀਏ ਨੂੰ ਹਿਲਾਉਂਦੇ ਰਹਿਣਾ ਵਾ। ਦਲੀਏ ਦਾ ਜਦੋਂ ਕਲਰ ਚੇਂਜ ਹੋ ਗਿਆ ਤਾਂ ਸਮਝ ਜਾਣਾ ਕਿ ਇਹ ਦਲੀਆ ਬਣ ਗਿਆ ਵਾ। ਆਪਾਂ ਪਾਣੀ ਪਾ ਸਕਦੇ ਹਾਂ ਇਹਦੇ ਵਿੱਚ। ਤੇ ਦਲੀਏ ਨੂੰ ਆਪਾਂ ਜ਼ਿਆਦਾ ਵੀ ਨਹੀਂ ਬਰਾਊਨ ਕਰਨਾ, ਆਪਾਂ ਲਾਈਟ ਬਰਾਊਨ ਕਰਨਾ। ਦੇਖੋ, ਦਲੀਏ ਦਾ ਕਲਰ ਵਧੀਆ ਹੋ ਗਿਆ ਵਾ, ਸਮੈਲ ਵੀ ਬਹੁਤ ਸੋਹਣੀ ਆਉਣ ਲੱਗ ਗਈ ਹੈ। ਜਦੋਂ ਸਮੈਲ ਸੋਹਣੀ ਆਉਣ ਲੱਗ ਜਾਵੇ ਨਾ, ਵਧੀਆ ਆਉਣ ਲੱਗ ਜਾਵੇ, ਤਾਂ ਸਮਝੋ ਆਪਣਾ ਦਲੀਆ ਰੈਡੀ ਹੋ ਗਿਆ ਵਾ। ਹੁਣ ਆਪਾਂ ਪਹਿਲੇ ਇੱਕ ਕਟੋਰੀ ਪਾਣੀ ਦੀ ਪਾ ਲਈਏ। ਕਟੋਰੀ ਪਾਣੀ ਦੇ ਬਾਕੀ ਥੋੜਾ ਜਿਹਾ ਹਿਲਾਵਾਂਗੇ ਕਿਉਂਕਿ ਛਿੱਟੇ ਬੜੇ ਆ ਰਹੇ ਸੀਗੇ। ਤੇ ਆਪਾਂ ਇੱਕ ਕਟੋਰੀ ਦਲੀਏ ਦੇ ਵਿੱਚ ਤਿੰਨ ਕਟੋਰੀਆਂ ਪਾਣੀ ਦੀਆਂ ਪਾਵਾਂਗੇ। ਆਪਾਂ ਦੋ ਕਟੋਰੀਆਂ ਪਾਣੀ ਦੀਆਂ ਪਾ ਚੁੱਕੇ ਹਾਂ, ਹੁਣ ਤੀਜੀ ਕਟੋਰੀ ਪਾਵਾਂਗੇ ਪਾਣੀ ਦੀ ਇਹਦੇ ਵਿੱਚ। ਤਿੰਨ ਪਾਣੀ ਦੀਆਂ ਕਟੋਰੀਆਂ ਲਵਾਂਗੇ, ਵਧੀਆ ਦਲੀਆ ਬਣ ਜਾਣਾ ਵਾ। ਮੰਮੀ ਕਹਿੰਦੇ ਥੋੜਾ ਘੱਟ ਲੱਗਦਾ, ਥੋੜਾ ਜਿਹਾ ਹੋਰ ਪਾ ਦਿੰਦੇ ਆ। ਮੰਮੀ ਨੇ ਹੋਰ ਪਾ ਦਿੱਤਾ ਸੀ। ਮੰਮੀ ਨੂੰ ਹਜੇ ਵੀ ਪਾਣੀ ਘੱਟ ਲੱਗ ਰਿਹਾ ਸੀ। ਮੈਂ ਮੰਮੀ ਨੂੰ ਕਿਹਾ ਆਪਾਂ ਕੁੱਕਰ ਇਸ ਵਾਰ ਵੱਡਾ ਲਿਆ ਵਾ ਤੇ ਦਲੀਏ ਦੀ ਆਪਾਂ ਇੱਕ ਕਟੋਰੀ ਲੈ ਰਹੇ ਹਾਂ, ਤਾਂ ਕਰਕੇ ਨਾ ਤੁਹਾਨੂੰ ਲੱਗ ਰਿਹਾ ਵਾ ਕਿ ਪਾਣੀ ਥੋੜਾ ਜਿਹਾ ਘੱਟ ਵਾ। ਤੇ ਪਰ ਮੰਮੀ ਨੂੰ ਥੋੜਾ ਜਿਹਾ ਵਹਿਮ ਸੀਗਾ। ਮੈਂ ਕਿਹਾ ਚਲੋ ਆਪਣਾ ਅਗਰ ਵਹਿਮ ਤੁਸੀਂ ਦੂਰ ਕਰਨਾ ਹੀ ਹੈ ਤਾਂ ਥੋੜਾ ਜਿਹਾ ਪਾਣੀ ਤੁਸੀਂ ਹੋਰ ਐਡ ਕਰ ਲਵੋ। ਮੰਮੀ ਨੇ ਥੋੜਾ ਜਿਹਾ ਪਾਣੀ ਹੋਰ ਪਾ ਦਿੱਤਾ ਸੀਗਾ। ਲਓ, ਹੁਣ ਆਪਣਾ ਪਾਣੀ ਪੂਰਾ ਹੋ ਗਿਆ ਵਾ ਦਲੀਏ ਦੇ ਵਿੱਚ। ਤੇ ਹੁਣ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ। ਕੁੱਕਰ ਨੂੰ ਬੰਦ ਕਰਕੇ ਆਪਾਂ ਥੋੜੀ ਦੇਰ ਵੇਟ ਕਰਾਂਗੇ। ਆਪਾਂ ਤਿੰਨ ਸੀਟੀਆਂ ਲਵਾਵਾਂਗੇ। ਤਿੰਨ ਸੀਟੀਆਂ ਦੇ ਵਿੱਚ ਹੀ ਆਪਣਾ ਦਲੀਆ ਵਧੀਆ ਬਣ ਕੇ ਰੈਡੀ ਹੋ ਜਾਣਾ ਵਾ। ਲੋ ਜੀ, ਕੁੱਕਰ ਆਪਾਂ ਬੰਦ ਕਰ ਦਿੱਤਾ ਵਾ। ਹੁਣ ਇੱਕ ਸਾਈਡ ਮੰਮੀ ਨੇ ਸਬਜ਼ੀ ਬਣਾ ਕੇ ਰੱਖੀ ਹੋਈ ਸੀਗੀ, ਪਕੌੜੇ, ਬੜੀਆਂ ਤੇ ਆਲੂ ਦੀ। ਆਲੂ ਵੈਸੇ ਆਪਾਂ ਪਾਉਂਦੇ ਨਹੀਂਗੇ ਤੇ ਇਸ ਵਾਰ ਇੱਕ ਵਾਰ ਪਾ ਲਿਆ ਸੀਗਾ ਆਲੂ। ਦੇਖੋ, ਆਲੂ ਤੇ ਪਕੌੜੇ ਤੇ ਬੜੀਆਂ ਦੀ ਸਬਜ਼ੀ। ਕੌਣ ਕੌਣ ਪਕੌੜੇ ਬਣੇ ਦੀ ਸਬਜ਼ੀ ਬਣਾਉਂਦਾ ਤੇ ਖਾਂਦਾ ਵਾ, ਜ਼ਰੂਰ ਦੱਸਿਓ। ਲਓ ਜੀ, ਆਪਣੀ ਪਹਿਲੀ ਸੀਟੀ ਲੱਗ ਗਈ ਹੈ ਕੁੱਕਰ ਦੀ। ਦੂਜੀ ਸੀਟੀ ਤੇ ਖਲਾਰਾ ਪੈਣਾ ਸਟਾਰਟ ਹੋ ਗਿਆ। ਤੀਜੀ ਤੇ ਉਦੋਂ ਵੀ ਖਲਾਰਾ ਪੈਣਾ ਸਟਾਰਟ ਹੋ ਗਿਆ। ਤਿੰਨ ਸੀਟੀਆਂ ਲੱਗ ਚੁੱਕੀਆਂ ਵਾ। ਆਪਣੇ ਕੁੱਕਰ ਦਾ ਵੀ ਬੁਰਾ ਹਾਲ ਹੋ ਗਿਆ ਵਾ। ਚਲੋ ਕੋਈ ਗੱਲ ਨਹੀਂ, ਦਲੀਆ ਹੀ ਆਪਾਂ ਸਾਫ਼ ਕਰ ਲਵਾਂਗੇ। ਕੁੱਕਰ ਨੂੰ ਆਪਾਂ ਕਰ ਦਈਏ ਬੰਦ ਹੁਣ। ਤੇ ਹੁਣ ਆਪਾਂ ਪ੍ਰੈਸ਼ਰ ਕੜਛੇ ਨਾਲ ਕੱਢ ਦੇਵਾਂਗੇ। ਵੈਸੇ ਇਦਾਂ ਪ੍ਰੈਸ਼ਰ ਕੱਢਣਾ ਨਹੀਂ ਚਾਹੀਦਾ, ਪਰ ਥੋੜੀ ਜਿਹੀ ਜਲਦੀ ਸੀਗੀ ਆਪਾਂ ਨੂੰ, ਹਨੇਰਾ ਜ਼ਿਆਦਾ ਹੋ ਗਿਆ ਸੀਗਾ, ਇਸ ਕਰਕੇ ਇਦਾਂ ਹੀ ਪ੍ਰੈਸ਼ਰ ਕੱਢ ਲੈਂਦੇ ਆਪਾਂ, ਤੇ ਹੋਰ ਨਾ ਆਪਣਾ ਦਲੀਆ ਬਿਲਕੁਲ ਥੱਲੇ ਲੱਗ ਜਾਵੇ। ਤੇ ਜੇ ਪ੍ਰੈਸ਼ਰ ਨਾ ਕੱਢਿਆ ਤਾਂ ਪ੍ਰੈਸ਼ਰ ਕੱਢ ਕੇ ਹੁਣ ਆਪਾਂ ਪਹਿਲਾਂ ਕੁੱਕਰ ਨੂੰ ਖੋਲ ਕੇ ਚੈੱਕ ਕਰਦੇ ਹਾਂ ਆਪਣਾ ਦਲੀਆ।
ਲਓ ਜੀ, ਦੇਖੀਏ, ਬਿਲਕੁਲ ਪਾਣੀ ਸੁੱਕ ਗਿਆ ਵਾ, ਪਰ ਇੰਨਾ ਵੀ ਪਾਣੀ ਸੁਕਾਉਣਾ ਨਹੀਂ ਸੀ ਜਿੰਨਾ ਸੁੱਕ ਗਿਆ ਵਾ। ਚਲੋ ਕੋਈ ਗੱਲ ਨਹੀਂ, ਵੈਸੇ ਥੱਲੇ ਨਹੀਂ ਲੱਗਾਗਾ। ਮੈਂ ਡਰ ਗਈ ਸੀਗੀ ਤੇ ਥੱਲੇ ਤਾਂ ਨਹੀਂ ਲੱਗਾਗਾ, ਬਿਲਕੁਲ ਥੱਲੇ ਨਹੀਂ ਲੱਗਾਗਾ। ਵੈਸੇ ਦਲੀਆ ਇੱਦਾਂ ਵੀ ਵਧੀਆ ਲੱਗਦਾ ਦੇਖਣ ਨੂੰ, ਜਿਵੇਂ ਗੁੜ ਵਾਲਾ ਬਣਿਆ ਹੋਵੇ। ਹੁਣ ਆਪਾਂ ਦਲੀਏ ਦੇ ਵਿੱਚ ਦੁੱਧ ਨੂੰ ਐਡ ਕਰ ਦਈਏ। ਇੱਕ ਕਟੋਰੀ ਦਲੀਏ ਦੇ ਵਿੱਚ ਆਪਾਂ ਦੋ ਕੱਪ ਦੁੱਧ ਦੇ ਪਾਵਾਂਗੇ। ਆਪਾਂ ਗੈਸ ਥੱਲੇ ਲਾ ਕੇ ਮਤਲਬ ਦੁੱਧ ਪਾਇਆ ਸੀਗਾ। ਹੁਣ ਕੋਈ ਕੁੱਕਰ ਨੂੰ ਆਪਾਂ ਨਾ ਗੈਸ 'ਤੇ ਰੱਖ ਦੇਵਾਂਗੇ। ਇੱਕ ਕੱਪ ਦੁੱਧ ਦਾ ਆਪਾਂ ਹੋਰ ਪਾਵਾਂਗੇ। ਗੈਸ 'ਤੇ ਰੱਖ ਦਿੱਤਾ ਸੀ ਕੁੱਕਰ ਨੂੰ ਆਪਾਂ। ਇੱਕ ਕੱਪ ਦੁੱਧ ਦਾ ਹੋਰ ਐਡ ਕਰ ਦਈਏ। ਨਾਲ ਨਾਲ ਹਿਲਾਉਂਦੇ ਵੀ ਰਵਾਂਗੇ। ਹਿਲਾ ਕੇ ਥੋੜ੍ਹਾ ਜਿਹਾ ਇਸ ਨੂੰ ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ ਨੂੰ। ਲਓ ਜੀ, ਹੁਣ ਆਪਾਂ ਸ਼ੱਕਰ ਵੀ ਐਡ ਕਰ ਦਈਏ। ਸ਼ੱਕਰ ਪਾ ਕੇ ਇਹਨੂੰ ਆਪਾਂ ਵਧੀਆ ਹਿਲਾਵਾਂਗੇ, ਮਿਕਸ ਕਰ ਦੇਵਾਂਗੇ ਸ਼ੱਕਰ ਨੂੰ ਚੰਗੀ ਤਰ੍ਹਾਂ। ਦੇਖੋ ਜੀ, ਕਿੰਨਾ ਵਧੀਆ ਕਲਰ ਲੱਗਣ ਲੱਗ ਗਿਆ ਸ਼ੱਕਰ ਦੇ ਨਾਲ। ਜੇ ਕਿਸੇ ਨੇ ਨਾ ਦੁੱਧ ਵਾਲੀ ਚੀਜ਼ ਨਹੀਂ ਵੀ ਖਾਣੀ ਤਾਂ ਬੰਦਾ ਨਾ ਗੁੜ ਜਾਂ ਸ਼ੱਕਰ ਪਾ ਕੇ ਚੀਜ਼ ਬਣਾ ਸਕਦਾ ਵਾ। ਇਹਦੇ ਨਾਲ ਇੰਨਾ ਪਤਾ ਨਹੀਂ ਲੱਗਦਾ ਕੋਈ ਚੀਜ਼ ਦੁੱਧ ਵਾਲੀ ਬਣਾਈ ਹੋਈ ਆ। ਦੇਖੋ ਹੁਣ ਆਪਣਾ ਦਲੀਏ ਦਾ ਕਲਰ ਕਿੰਨਾ ਪਿਆਰਾ ਹੋ ਗਿਆ ਵਾ। ਹੁਣ ਆਪਾਂ ਥੋੜ੍ਹੀ ਦੇਰ ਢੱਕ ਕੇ ਨਾ ਆਪਾਂ ਦੋ ਕੁ ਉਬਾਲੇ ਦਵਾਉਣੇ ਆ ਇਹਨੂੰ। ਉਬਾਲਾ ਆਉਣ ਤੋਂ ਬਾਅਦ ਆਪਾਂ ਚੈੱਕ ਕਰਾਂਗੇ। ਲੋ ਦੇਖੋ, ਉਬਾਲਾ ਆ ਗਿਆ ਵਾ। ਹੁਣ ਆਪਾਂ ਦੇਖਦੇ ਹਾਂ ਦਲੀਆ। ਦੇਖੋ, ਗਾੜ੍ਹਾ ਹੋ ਗਿਆ। ਮੈਂ ਨਾ ਇਲਾਇਚੀ ਪਾਊਡਰ ਦੁੱਧ 'ਚ ਹੀ ਪਾਤਾ ਸੀਗਾ, ਵੀਡੀਓ 'ਚ ਦਿਖਾਉਣਾ ਭੁੱਲ ਗਈ ਸੀਗੀ। ਅਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਦਲੀਏ ਨੂੰ ਕੱਢ ਲਈਏ। ਬਾਉਲ 'ਚ ਦਲੀਏ ਨੂੰ ਕੱਢ ਕੇ ਸਭ ਤੋਂ ਪਹਿਲਾਂ ਆਪਾਂ ਦਾਦੀ ਨੂੰ ਟੇਸਟ ਕਰਾਵਾਂਗੇ, ਕਿਉਂਕਿ ਦਾਦੀ ਦੀ ਤਾਂ ਫੇਵਰੇਟ ਚੀਜ਼ ਆ ਮਿੱਠੇ ਵਾਲੀ। ਲਓ ਜੀ, ਦਲੀਆ ਬਣ ਕੇ ਹੋ ਗਿਆ ਰੈਡੀ। ਤੁਸੀਂ ਵੀ ਆਓ ਤੇ ਖਾਓ ਸਾਰੇ ਜਾਣੇ। ਹੁਣ ਆਪਾਂ ਪਹਿਲਾਂ ਦਾਦੀ ਨੂੰ ਦੇ ਆਈਏ। ਦਾਦੀ ਬਾਹਰ ਬੈਠੇ ਸੀ ਕੂਲਰ ਲਾ ਕੇ ਵਿਹੜੇ ਦੇ ਵਿੱਚ। ਉਹ ਹਮੇਸ਼ਾ ਸ਼ਾਮ ਨੂੰ ਬਾਹਰ ਹੀ ਬੈਠਦੇ ਆ ਵੈਸੇ। ਹਾਂ ਲਓ ਜੀ, ਦਾਦੀ ਨੂੰ ਵੀ ਦੇ ਤਾ ਦਲੀਆ। ਓਕੇ ਜੀ, ਬਾਏ ਬਾਏ। ਆਓ ਤੇ ਖਾਓ ਸਾਰੇ ਜਾਣੇ।